ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Tarsem Sahauli ਤੁਹਾਨੂੰ ਲੈ ਕੇ ਆਇਆ ਇੱਕ ਨਵੀਂ ਜਗ੍ਹਾ ਤੇ, ਪਟਿਆਲੇ ਸ਼ੀਸ਼ ਮਹਿਲ ਦੇ ਵਿੱਚ, ਜਿੱਥੇ ਕਿ ਸਰਸ ਮੇਲਾ ਲੱਗਿਆ ਹੋਇਆ ਹੈ ਤੇ ਇੱਥੇ ਦੂਰੋਂ ਦੂਰੋਂ ਲੋਕ ਇਸ ਨੂੰ ਘੁੰਮਣ ਆ ਰਹੇ ਹਨ, ਜਿੱਥੇ ਕਿ ਪੁਰਾਤਨ ਜਿਹੜੀਆਂ ਚੀਜ਼ਾਂ ਨੇ, ਪੁਰਾਣਾ ਸੱਭਿਆਚਾਰ ਆ, ਉਹ ਦਿਖਾਇਆ ਗਿਆ ਹੈ। ਆਜੋ, ਤੁਹਾਨੂੰ ਮੇਰੇ ਨਾਲ ਚਲੋ, ਤੁਹਾਨੂੰ ਮੈਂ ਮੇਲਾ ਦਿਖਾਉਣਾ ਆ। ਆਜੋ। ਸਭ ਤੋਂ ਪਹਿਲਾਂ ਆਪਾਂ ਨੂੰ ਇੱਥੇ ਟਿਕਟ ਲੈਣੀ ਪਏਗੀ, ਜੋ ਕਿ ਸਿਰਫ ਮੇਰੇ ਖਿਆਲ 'ਚ 20 ਰੁਪੀਸ ਦੀ ਹੈ। ਇਹ ਹੈ ਟਿਕਟ ਕਾਊਂਟਰ ਜੀ। ਟਿਕਟਾਂ ਲੈ ਲਈਆਂ ਨੇ ਆਪਾਂ ਨੇ। ਚਲੋ ਅੱਗੇ ਚੱਲਦੇ ਹਾਂ। ਸ਼ੀਸ਼ ਮਹਿਲ ਸਿਕਿਉਰਿਟੀ ਚੈੱਕ ਹੋ ਰਹੀ ਹੈ ਇੱਥੇ। ਆਹ ਦੇਖੋ ਨਜ਼ਾਰਾ, ਦੇਖੋ ਸ਼ੀਸ਼ ਮਹਿਲ ਦਾ ਨਜ਼ਾਰਾ। ਇੱਥੇ ਇਨਫੋਰਮੇਸ਼ਨ ਕਾਊਂਟਰ ਬਣਿਆ ਹੋਇਆ ਇੱਕ, ਫਸਟ ਏਡ ਕਾਊਂਟਰ ਵੀ ਹੈ ਫਾਇਰ ਵਾਸਤੇ। ਤੇ ਇਹ ਦੇਖੋ ਝੂਲੇ ਲੱਗੇ ਹੋਏ ਇੱਥੇ, ਜਿੱਥੇ ਕਿ ਬੱਚੇ ਵੱਡੇ ਸਾਰੇ ਇੰਜੋਏ ਕਰਦੇ ਨੇ। ਤੇ ਇੱਥੋਂ ਐਂਟਰੀ ਆ। ਚਲੋ ਘੁਮਾਉਂਦੇ ਹਾਂ। ਇਹ ਹੈ ਜੀ ਸਰਸ ਮੇਲਾ ਪਟਿਆਲਾ ਹੈਰੀਟੇਜ ਫੈਸਟੀਵਲ 2025। ਇਹ ਮੇਨ ਜਿਹੜਾ ਹੈਗਾ ਪੰਡਾਲ, ਇਹ ਸੱਭਿਆਚਾਰਕ ਜਿਹੜੇ ਪ੍ਰੋਗਰਾਮ ਨੇ ਜੋ ਇੱਥੇ ਕੀ ਡੇਲੀ ਹੁੰਦੇ ਨੇ, ਉਹਨਾਂ ਵਾਸਤੇ ਜੋ ਆਡੀਅੰਸ ਜਾਂ ਜੋ ਵੀ ਦੇਖਣਾ ਚਾਹੁੰਦੇ ਨੇ, ਇਹ ਉਹਨਾਂ ਲਈ ਬਣਾਇਆ ਗਿਆ। ਇੱਥੇ ਪੰਜਾਬੀ ਭੰਗੜਾ, ਪੰਜਾਬੀ ਕਲਚਰ ਨੂੰ ਇਹ ਚੀਜ਼ ਪ੍ਰਮੋਟ ਕਰਦੇ ਆ। ਦੇਖੋ, ਭੰਗੜਾ ਟੀਮ ਤਿਆਰ ਹੋ ਰਹੀ ਹੈ ਸਾਹਮਣੇ ਸਟੇਜ ਦੇ ਉੱਪਰ। ਤੇ ਤੁਸੀਂ, ਮੈਂ ਦੇਖਦਾ, ਕੋਸ਼ਿਸ਼ ਕਰਦਾ ਲਾਈਵ ਕਰਨ ਦੀ। ਤੇ ਇੱਥੇ ਦੇਖੋ ਪੰਡਾਲ 'ਚ ਲੋਕ ਜੁੜਨਾ ਸ਼ੁਰੂ ਹੋ ਗਏ ਨੇ। ਤੇ ਇੰਜੋਏ ਕਰੋ ਪੰਜਾਬੀ ਮਿਊਜ਼ਿਕ, ਪੰਜਾਬੀ ਕਲਚਰ ਨੂੰ ਦੇਖੋ। ਅੱਜ ਤੁਹਾਨੂੰ ਮੇਲਾ ਦਿਖਾਣਾ ਆ। ਮੈਂ ਤਾਂ ਬਹੁਤ ਇੰਜੋਏ ਕਰ ਰਿਹਾ ਦੋਸਤੋ, ਤੁਸੀਂ ਵੀ ਆ ਜਾਓ ਸ਼ੀਸ਼ ਮਹਿਲ ਪਟਿਆਲਾ ਦੇ ਵਿੱਚ, ਕਰੋ ਮੇਲਾ ਇੰਜੋਏ। ਟੀਮ ਤਿਆਰ ਹੋ ਰਹੀ ਹੈ ਭੰਗੜੇ ਦੀ। ਦੇਖੋ ਕਿੰਨਾ ਸੋਹਣਾ ਸੈੱਟ ਤਿਆਰ ਕੀਤਾ ਹੋਇਆ।
Check, hello, check.
Work from home ਵਾਸਤੇ ਵੀ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ। ਉਹ ਬੱਲੇ!
ਕੋਲ ਖੜੇ ਹਨ।
ਇਹ ਕੁਛ ਲੇਡੀਜ਼ ਦੇ ਸਮਾਨ ਦੀਆਂ ਸਟਾਲਾਂ ਲੱਗੀਆਂ।
ਕਿਰਪਾ ਕਰਕੇ ਉਹ ਆਪਣੇ ਵਾਹਨਾਂ ਮੋਟਰਸਾਈਕਲ ਸਟੈਂਡ ਵਿੱਚ ਲਾ ਕੇ
ਦੇਖੋ ਦੋਸਤੋ, ਆ ਜਾਓ ਜਿਹਨੇ ਜਿਹਨੇ ਝੂਲੇ ਲੈਣੇ ਆ। ਦੋਸਤੋ, ਆਹ ਦੇਖੋ ਝੂਲਾ, ਸ਼ਾਇਦ ਇਹਨੂੰ ਕਿਹੜਾ ਝੂਲਾ ਕਹਿੰਦੇ ਹੋਣਗੇ, ਜਹਾਜ਼ੀ ਝੂਲਾ। ਪੰਜਾਬ ਦੀ ਸ਼ਾਨ, ਰਾਇਲ ਘੋੜਾ ਬੱਗੀ। ਦੇਖੋ ਜੀ, ਇਹ ਵੀ ਮਨੋਰੰਜਨ ਕਰ ਰਹੇ ਨੇ ਆਪਣਾ, ਇੰਜੋਏ ਕਰ ਰਹੇ ਨੇ, ਨਾਲੇ ਬੱਚਿਆਂ ਨੂੰ, ਨਾਲੇ ਬੜਿਆਂ ਨੂੰ, ਸਭ ਨੂੰ ਇੰਜੋਏ ਕਰਾ ਰਹੇ ਹਨ।
ਜੇ ਉਹ ਆਵਾਜ਼ ਸੁਣ ਰਹੇ ਹਨ।
ਇਹ ਸੋਹਣੇ ਸੋਹਣੇ ਘਰ ਰੱਖਣ ਵਾਸਤੇ ਦੇਖੋ ਫਲਾਵਰ ਪੌਟ, ਜੋ ਕਿ ਸ਼ਾਇਦ ਵਧੀਆ ਕਿਸੇ ਲੱਕੜ ਦੇ ਬਣੇ ਹੋਏ ਨੇ। ਦੇਖੋ ਕਸਟਮਰ ਖਰੀਦੋ ਫਰੋਖਤ ਕਰ ਰਹੇ ਨੇ। ਆਹ ਥੋੜੇ ਬਹੁਤੇ ਟੇਬਲ ਪਏ ਨੇ।
ਦੇਖੋ ਮਿੱਟੀ ਦੇ ਸੋਹਣੇ ਸੋਹਣੇ ਚੁੰਗੜੇ ਬਣਾਏ ਜਾ ਰਹੇ ਹਨ। ਇਹ ਦਰਸ਼ਕੋ, ਇਹ ਆਪਣਾ ਸੱਭਿਆਚਾਰਕ ਸੈੱਟ ਬਣਿਆ ਹੋਇਆ ਥੋੜ੍ਹਾ ਜਿਹਾ, ਤੇ ਇਹ ਦੇਖੋ ਨਾਨਕਾ ਮੇਲ ਆਇਆ ਹੋਇਆ, ਪਾਰਟੀ ਚੱਲ ਰਹੀ ਹੈ ਨਾਨਕਿਆਂ ਮੇਲ ਦੀ, ਆਓ ਭਗਤ ਹੋ ਰਹੀ ਹੈ, ਲੱਡੂ ਲੁੱਡੂ ਚੱਲ ਰਹੇ ਨੇ।
ਪੰਜਾਬ ਦੇ ਸੱਭਿਆਚਾਰ ਨੂੰ ਦਰਸਾਉਂਦੇ ਇਹ ਛੱਜ, ਚਰਖਾ ਕੱਤਦੀਆਂ ਭੈਣਾਂ ਅਤੇ ਪੁਰਾਣੇ ਸਮੇਂ 'ਚ ਚੱਕੀ ਨਾਲ ਆਟਾ ਪੀਸਿਆ ਜਾਂਦਾ ਸੀ, ਸੇਵੀਆਂ ਹੱਥਾਂ ਨਾਲ ਵੱਟੀਆਂ ਜਾਂਦੀਆਂ ਸੀ, ਉਹ ਸਾਰਾ ਕੁਛ ਇਸ ਸੱਭਿਆਚਾਰਕ ਸੈੱਟ ਦੇ ਵਿੱਚ ਦਿਖਾਇਆ ਜਾਂਦਾ। ਚਾਦਰਾਂ ਕਿਵੇਂ ਭੈਣਾਂ ਕੱਢਦੀਆਂ ਸੀ ਰਲ ਮਿਲ ਕੇ ਇਕੱਠੀਆਂ ਬਹਿ ਕੇ, ਉਹ ਸਾਰਾ ਕੁਛ। ਬਹੁਤ ਵਧੀਆ ਸਮਾਂ ਸੀਗਾ।
ਇਹ ਹੈਗੀਆਂ ਸਾੜੀਆਂ ਜੀ, ਦੇਖੋ ਹਰਿਆਣੇ ਦਾ ਸਟਾਲ ਲੱਗਿਆ ਹੋਇਆ ਇਹ, ਤੇ ਇੱਥੇ ਵੀਰ ਜੀ ਸਾੜੀਆਂ ਸੇਲ ਕਰ। ਦੋਸਤੋ, ਇਹ ਸਟਾਲ ਲੱਗੀ ਹੋਈ ਹੈ ਜਿਹੜੀ, ਇਹ ਨਾ ਹੈਂਡਮੇਡ ਪੇਂਟਿੰਗਸ ਦੀ ਸਟਾਲ ਆ, ਜਿੱਥੇ ਕਿ ਹੱਥ ਨਾਲ ਬਣੀਆਂ ਹੋਈਆਂ ਸੋਹਣੀਆਂ ਸੋਹਣੀਆਂ ਪੇਂਟਿੰਗਸ ਪਈਆਂ ਨੇ। ਤੁਸੀਂ ਆਓ ਤੇ ਇੱਥੋਂ ਜ਼ਰੂਰ ਬਾਏ ਕਰੋ, ਹਰ ਚੀਜ਼ ਦੀ ਪੇਂਟਿੰਗ ਤੁਹਾਨੂੰ ਮਿਲੇਗੀ। ਦੇਖੋ ਕਿੰਨੀਆਂ ਪਿਆਰੀਆਂ ਪੇਂਟਿੰਗਸ ਨੇ, ਹਨਾ। ਇੱਥੇ ਬਹੁਤ ਪਿਆਰੇ ਪਿਆਰੇ ਬੈਗ ਵੀ ਪੇਂਟ ਕੀਤੇ ਹੋਏ ਨੇ ਹੈਂਡਮੇਡ, ਦੇਖੋ ਕਿੰਨੇ ਪਿਆਰੇ ਨੇ, ਜਿਨ੍ਹਾਂ ਨੂੰ ਤੁਸੀਂ ਕੈਰੀ ਕਰਕੇ ਕੋਈ ਵੀ ਸਮਾਨ ਲਈ ਯੂਜ਼ ਕਰ ਸਕਦੇ ਹੋ। ਜੁੱਤੀਆਂ ਦੀ ਸਟਾਲ ਵੀ ਲੱਗੀ ਹੋਈ ਹੈ। ਇਹ ਦੇਖੋ ਕਢਾਈ ਵਾਲੇ ਸੂਟ, ਬਹੁਤ ਸੋਹਣੇ ਸੋਹਣੇ ਸੂਟਾਂ ਦੀ ਵੀ ਸਟਾਲ ਲੱਗੀ ਹੋਈ ਆ। ਦੋਸਤੋ, ਭੈਣੋ, ਸੋਹਣੇ ਸੋਹਣੇ ਸੂਟ ਲੈ ਜਾ ਸਕਦੇ ਹੋ ਤੁਸੀਂ ਸਰਸ ਮੇਲੇ ਦੇ ਵਿੱਚੋਂ।
ਬਹੁਤ ਵੱਡਾ ਜੀ ਮੇਲਾ।
ਦੋਸਤੋ, ਇਹ ਉਰੇ ਸਟਾਲਾਂ ਲੱਗੀਆਂ ਹੋਈਆਂ ਨੇ ਅਲੱਗ-ਅਲੱਗ ਚੀਜ਼ ਦੇ ਖਾਣੇ ਦੀਆਂ, ਜਿੱਥੇ ਕਾਫੀ ਮਤਲਬ ਹਰ ਜਗ੍ਹਾ ਦੇ ਅਲੱਗ-ਅਲੱਗ ਤਰ੍ਹਾਂ ਦੇ ਉਰੇ ਫੂਡ ਸਟਾਲ ਲੱਗੇ ਹੋਏ ਨੇ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਸਾਰੇ ਫੂਡ ਕੋਰਟ ਨੇ।
ਇਹ ਦੇਖੋ ਬੱਚਿਆਂ ਲਈ ਜਾਂ ਸਾਰਿਆਂ ਲਈ ਦਹੀਂ ਭੱਲੇ, ਗੋਲ ਗੱਪੇ, ਇਹ ਸਾਰੇ ਫੂਡ ਦੇ ਸਟਾਲ ਲੱਗੇ ਹੋਏ ਨੇ ਅਲੱਗ ਤੋਂ ਜੋ ਵੀ ਬੰਦੇ ਨੇ ਆਪਣੇ ਰਾਜਸਥਾਨੀ ਫੂਡ। ਹਰ ਸਟੇਟ ਦੇ ਇੱਥੇ ਲੋਕ ਆਏ ਹੋਏ ਨੇ, ਆਪਣਾ ਆਪਣਾ ਫੂਡ ਜੋ ਕੀ ਹੈ ਦਿਖਾ ਰਹੇ ਨੇ। ਹੋਏ ਹੋਏ ਜਲੇਬੀ, ਜਲੇਬੀ ਹੈ ਕਿ ਜਲੇਬਾ ਬਾਈ ਇਹ ਹੈਂ?
इनको बताओ, समझाओ भाई साहब, जलेबी गोहाना की जी है।
ਤੋ ਇਹ ਦੇਖੋ ਜਲੇਬੀ, ਮਤਲਬ ਇਹਦਾ ਸਾਈਜ਼ ਦੇਖੋ ਕਿੱਡਾ ਵੱਡਾ ਆ। ਆਪਾਂ ਪੁੱਛਦੇ ਹਾਂ ਕਿ ਇਹ ਜਲੇਬੀ ਦੀ ਕੀ ਖਾਸੀਅਤ ਹੈ ਵੀ ਐਡੀ ਵੱਡੀ ਵੱਡੀ ਸਾਈਜ਼ ਦੇ ਵਿੱਚ ਜਲੇਬੀ ਕਿਉਂ ਬਣ ਰਹੀ ਹੈ ਇਹ। ਹਾਂਜੀ ਸਰ, ਸਤਿ ਸ਼੍ਰੀ ਅਕਾਲ। ਇਹ ਜਲੇਬੀ ਸਰ ਐਡੀ ਵੱਡੇ ਸਾਈਜ਼ 'ਚ ਕੀ ਬਣ ਰਹੀ ਹੈ, ਮਤਲਬ ਦੱਸੋਗੇ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ये एक हरियाणा लाजवाब क्वालिटी जलेबी जी, हरियाणा वालों की, गोहाना वालों की।
ਓਕੇ, ਅੱਛਾ ਜੀ,
हाँ जी, ये जलेबी ऐसी लाजवाब टेस्टी जलेबी है। इसके अंदर मैदा, बेसन, सूजी, देसी घी से तैयार करते हैं। इसके अंदर कोई कलर, कोई मिलावट नहीं होती।
ਅੱਛਾ ਅੱਛਾ, ਪਿਓਰ ਦੇਸੀ ਘੀ ਦੇ ਵਿੱਚ ਤਿਆਰ ਹੋ ਰਹੀ ਆ।
हाँ जी, हाँ जी।
ਇਹਦਾ ਸਾਈਜ਼ ਐਡਾ ਵੱਡਾ ਕਿਉਂ ਹੈ ਜੀ?
ये साइज जी हमारा 1952 हमारे लाला जी ने तैयार किया था और ये इसी साइज से ही फेमस है।
ਓਕੇ ਓਕੇ, ਠੀਕ ਹੈ ਜੀ।
पूरे भारत का भ्रमण करते रहते हैं। पूरे भारत में जहाँ बड़े बड़े फेयर लगते हैं, स्पेशल बनवाई जाती है जलेबी को गोहाना के लिए।
ਦੋਸਤੋ ਦੇਖੋ ਜਲੇਬੀ ਦੇਸੀ ਘਿਓ ਦੇ ਵਿੱਚ ਤਿਆਰ ਹੋ ਰਹੀ ਹੈ, ਹਰਿਆਣੇ ਦੀ ਮਸ਼ਹੂਰ ਜਲੇਬੀ ਆ।
हाँ जी, हाँ जी, नेचुरल, इसके अंदर कोई कलर, कोई मिलावट नहीं किसी प्रकार की, नेचुरल।
ਤੁਸੀਂ ਆਓ ਸਰਸ ਮੇਲੇ ਦੇ ਵਿੱਚ ਜ਼ਰੂਰ ਟੇਸਟ ਕਰੋ।
और ये मतलब जहाँ भी ये मेलों में जलेबी गई है, अच्छी खासी धूम मचाई है।
ਨੈਚੁਰਲ।
मनमोहिनी जलेबी, लाजवाब टेस्टी जलेबी गोहाना वालों की।
ਓਕੇ, ਠੀਕ ਹੈ ਜੀ। ਦੋਸਤੋ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਤੇ ਹਰਿਆਣੇ ਵਾਲੇ ਦੀ ਜਲੇਬੀ ਜ਼ਰੂਰ ਟੇਸਟ ਕਰੋ। Thank you. Ice creams, ਸੌਫਟੀਆਂ, ਬਰਗਰ, ਹਰ ਚੀਜ਼ ਹੈ ਯਾਰ। ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ ਬਾਈ। ਬੰਬੇ ਚੌਪਾਠੀ ਫਰੂਟ ਆਈਸਕ੍ਰੀਮ ਦੇਖੋ ਜੀ, ਲਾਈਵ ਜਿਹੜੀ ਆਈਸਕ੍ਰੀਮ ਬਣਾ ਕੇ ਖਵਾਉਂਦੇ ਨੇ ਨਾ, ਇਹ ਉਹ ਵਾਲੀ ਆਈਸਕ੍ਰੀਮ। ਤੋ ਦੇਖੋ ਰਾਜਸਥਾਨੀ ਫੂਡ ਕਾਰਨਰ, ਇੱਥੇ ਰਾਜਸਥਾਨ ਦੇ ਜਿਹੜੇ ਕੁੱਕ ਵਗੈਰਾ ਨੇ ਜਾਂ ਸਪੈਸ਼ਲਿਸਟ ਨੇ ਆਪਣਾ ਖਾਣਾ ਸਰਵ ਕਰ ਰਹੇ ਨੇ, ਬਣਾ ਰਹੇ ਨੇ, ਲੋਕਾਂ ਨੂੰ ਟੇਸਟ ਕਰਾ ਰਹੇ ਨੇ। ਵਾਲੀ ਕਚੌਰੀ 60 ਰੁਪਏ ਦੇ ਵਿੱਚ ਦੇ ਰਹੇ ਨੇ ਇਹ, ਆਲੂ ਪਿਆਜ਼ ਵਾਲੀ ਬਹੁਤ ਫੇਮਸ ਹੈ ਜੀ ਰਾਜਸਥਾਨ ਦੀ ਇਹ, ਜ਼ਰੂਰ ਟੇਸਟ ਕਰੋ ਆ ਕੇ। ਇਹ ਹਰ ਤਰ੍ਹਾਂ ਦੇ ਜੀ ਫੂਡ ਕਾਰਨਰ ਲੱਗੇ ਹੋਏ ਨੇ ਦੇਖੋ। ਉਰੇ ਲੋਕਲ ਪਟਿਆਲਾ ਵਾਸੀ ਜਾਂ ਜੋ ਵੀ ਇੱਥੇ ਘੁੰਮਣ ਆਏ ਹੋਏ ਨੇ, ਹਰ ਤਰ੍ਹਾਂ ਦੇ ਸਟੇਟ ਦੇ ਭੋਜਨ ਦਾ, ਫੂਡ ਦਾ ਟੇਸਟ ਕਰ ਸਕਦੇ ਨੇ, ਇੰਜੋਏ ਕਰ ਸਕਦੇ ਨੇ। ਤੁਸੀਂ ਆਓ ਸਰਸ ਮੇਲਾ ਘੁੰਮੋ ਜ਼ਰੂਰ, ਦੇਖੋ ਕਿੰਨਾ ਸੋਹਣਾ ਵਿਊ ਬਣਾਇਆ ਹੋਇਆ ਹੈ ਨਾ।
ਹਰ ਚੀਜ਼ ਇੱਥੇ ਮਿਲ ਰਹੀ ਆ। ਨਿਊਡਲਸ ਵਗੈਰਾ ਖਾਓ ਬੱਚਿਆਂ ਲਈ, ਜੋ ਮਰਜ਼ੀ। ਦੋਸਤੋ, ਇੱਥੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਦੇਖੋ ਜੀ ਪੂਰਾ ਪਿੰਡਾਂ ਵਾਲਾ ਮਾਹੌਲ। ਆਓ ਜ਼ਰੂਰ ਟੇਸਟ ਕਰੋ। ਦੇਖੋ ਮੱਕੀ ਦੀ ਰੋਟੀ ਬਣ ਰਹੀ ਹੈ ਉਰੇ, ਠੀਕ ਹੈ, ਤੇ ਸਰ੍ਹੋਂ ਦਾ ਸਾਗ ਪੂਰਾ ਤੜਕਾ ਸ਼ੜਕਾ ਲਾ ਕੇ ਤੰਦੂਰੀ ਰੋਟੀ ਬਾਈ ਜੀ ਬਣਾ ਰਹੇ ਨੇ। ਹੋਰ ਬਾਈ ਜੀ ਕਿੱਦਾਂ? ਆਪਾਂ ਲਵਾਇਆ ਡੋਸਾ, ਡੋਸਾ ਟੇਸਟ ਕਰਕੇ ਦੇਖਦੇ ਹਾਂ ਆਪਾਂ। ਇਹ ਹੈਗੀ Anna dosa, famous Indian food from Mumbai ਤੋਂ। ਦੋਸਤੋ, ਇਹ ਘਰ ਦੇ ਵਿੱਚ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ, ਡੈਕੋਰੇਸ਼ਨ ਵਾਲੀਆਂ। ਦੇਖੋ ਬਹੁਤ ਸੋਹਣੇ ਸੋਹਣੇ ਸ਼ੀਸ਼ੇ, ਟਾਈਮ ਪੀਸ, ਘੜੀਆਂ ਤੁਸੀਂ ਲੈ ਸਕਦੇ ਹੋ। ਦੋਸਤੋ, ਇਹ ਦੇਖੋ, ਇਹ ਲੱਕੜ ਦੇ ਘਰ ਰੱਖਣ ਲਈ ਬਹੁਤ ਸੋਹਣੇ ਸੋਹਣੇ ਜਿਵੇਂ ਫਲਾਵਰ ਪੋਟ, ਡੈਕੋਰੇਸ਼ਨ ਦੀਆਂ ਚੀਜ਼ਾਂ ਨੇ। ਦੇਖੋ ਕਿੰਨੇ ਸੋਹਣੇ ਸੋਹਣੇ ਫਲਾਵਰ ਪੋਟ ਨੇ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਪੁਰਾਣੇ ਜਿਵੇਂ ਦਰਾਜ ਨੇ, ਹਨਾ, ਡੈਕੋਰੇਸ਼ਨ ਵਾਲੀਆਂ ਚੀਜ਼ਾਂ ਨੇ। ਇਹ ਤੁਸੀਂ ਉਰੇ ਆ ਕੇ ਇੰਜੋਏ ਕਰ ਸਕਦੇ ਹੋ, ਖਰੀਦ ਸਕਦੇ ਹੋ। ਵੱਖ-ਵੱਖ ਕਾਰੀਗਰਾਂ ਦੁਆਰਾ ਇਹ ਵਧੀਆ ਵਧੀਆ ਚੀਜ਼ਾਂ ਬਣਾਈਆਂ ਗਈਆਂ ਨੇ। ਵੇਲਣਾ ਵੀ ਮਿਲਦਾ ਇੱਥੋਂ। ਤੇ ਕਿੰਨੇ ਸੋਹਣੇ ਟਾਈਮ ਪੀਸ ਨੇ। ਆਜੋ ਤੁਹਾਨੂੰ ਦਿਖਾਉਣੇ ਅੱਗੇ। ਆਹ ਸਾਰਾ ਕੁਛ ਇੱਥੇ ਸੋਫੇ ਵੀ ਨੇ, ਤਰ੍ਹਾਂ ਤਰ੍ਹਾਂ ਦੇ ਸੋਹਣੇ ਡਿਜ਼ਾਈਨ ਨੇ ਸੋਫਿਆਂ ਦੇ, ਤੁਸੀਂ ਦੇਖ ਸਕਦੇ ਹੋ। ਕਾਰੀਗਰ ਦੇਖੋ ਪਾਲਿਸ਼ ਕਰ ਰਹੇ ਨੇ। ਇਹ ਸਾਰੀਆਂ ਹੱਥ ਨਾਲ ਬਣਾਈਆਂ ਹੋਈਆਂ ਚੀਜ਼ਾਂ ਨੇ। ਇਹ ਕੁਛ ਲੇਡੀਜ਼ ਦੀ ਕਾਰਨਰ ਲੱਗਿਆ ਹੋਇਆ ਸਮਾਨ, ਸੋਹਣੇ ਸੋਹਣੇ ਝੁਮਕੇ, ਇਹ ਚੱਦਰਸ ਵਗੈਰਾ ਨੇ ਸਾਰੀਆਂ। ਇਹ ਜੁੱਤੀਆਂ ਦਾ ਕਾਰਨਰ ਲੱਗਿਆ ਹੋਇਆ, ਦੇਖੋ ਬਹੁਤ ਸੋਹਣਾ।
ਆਹ ਦੇਖੋ ਕਿੰਨੇ ਸੋਹਣੇ ਸੋਹਣੇ ਗਲੀਚੇ ਨੇ ਜੀ, ਬਹੁਤ ਹੀ ਪਿਆਰੇ ਗਲੀਚਿਆਂ ਦੀ ਸਟਾਲ ਆ। ਦੇਖੋ ਕਿੰਨੇ ਪਿਆਰੇ ਘਰ ਦੀ ਡੈਕੋਰੇਸ਼ਨ ਲਈ। ਇਹ ਦੇਖੋ ਲੱਕੜ ਦੇ ਬਣੇ ਹੋਏ ਬਹੁਤ ਸੋਹਣੇ ਸੋਹਣੇ ਫਲਾਵਰ ਪੌਟ, ਡੈਕੋਰੇਸ਼ਨ ਵਾਲੀਆਂ ਚੀਜ਼ਾਂ ਘਰ ਦੇ ਵਿੱਚ ਰੱਖਣ ਵਾਸਤੇ। ਇਹ ਦੇਖੋ, ਇਹ ਵੀ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਨੇ ਜੋ ਘਰ ਦੇ ਵਿੱਚ ਰੱਖਣ ਦੇ ਕੰਮ ਆਉਂਦੀਆਂ ਨੇ। ਬਹੁਤ ਸੋਹਣੇ ਸੋਹਣੇ, I think ਇਹ ਚੀਨੀ ਮਿੱਟੀ ਦੇ ਬਣੇ ਹੋਣਗੇ। ਬਹੁਤ ਸੋਹਣੀਆਂ ਮੂਰਤੀਆਂ ਦੇਖੋ।
मैडम 3000 लेना चाहते हैं, लेके जाइएगा।
ਹੁਣ ਦੇਖੋ ਇਹ ਸੈਲਾਨੀ ਵੀ ਆਏ ਹੋਏ ਨੇ ਜੋ ਫੋਰਨਰ ਨੇ, ਇਸ ਮੇਲੇ ਦਾ ਲੁਤਫ ਉਠਾ ਰਹੇ ਨੇ, ਸ਼ਾਪਿੰਗ ਵੀ ਕਰ ਰਹੇ ਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਪਸੰਦ ਕਰਕੇ। ਬਹੁਤ ਸੋਹਣੀ ਡੈਕੋਰੇਸ਼ਨ ਹੋਈ ਵੀ ਹੈ ਜੀ ਸਰਸ ਮੇਲੇ ਦੀ। ਬੜੀ ਦੂਰ ਤੱਕ ਸਟਾਲਾਂ ਲੱਗੀਆਂ ਹੋਈਆਂ ਨੇ ਅਲੱਗ-ਅਲੱਗ ਚੀਜ਼ਾਂ ਦੀਆਂ। ਅਲੱਗ-ਅਲੱਗ ਸਟੇਟਾਂ ਤੋਂ ਇਹ ਲੋਕ ਜਿਹੜੇ ਇਸ ਜਗ੍ਹਾ ਦੇ ਉੱਪਰ ਆਪਣੀਆਂ ਕਲਾਕਾਰੀਆਂ ਪ੍ਰਦਰਸ਼ਨ ਕਰਨ ਆਏ ਨੇ। ਹਰ ਚੀਜ਼ ਜੋ ਕਿ ਆਪਣੇ ਘਰ ਨੂੰ ਸੋਹਣਾ ਬਣਾਉਂਦੀ ਹੈ ਜਾਂ ਘਰ ਰੱਖਣ ਦੇ ਯੋਗ ਆ, ਹੈ ਨਾ, ਹਰ ਚੀਜ਼ ਦਾ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਹੈ। ਇਹ ਸਟਾਲ ਲੱਗੀ ਹੋਈ ਹੈ ਜੀ, ਜਿਵੇਂ ਪੂਜਾ ਦਾ ਸਮਾਨ ਜੋ ਵੀ ਹੁੰਦਾ ਨਾ, ਜਿਵੇਂ ਮੂਰਤੀਆਂ ਹੋ ਗਈਆਂ ਜਾਂ ਮੰਦਿਰ ਦੇ ਵਿੱਚ ਰੱਖਣ ਵਾਲਾ ਜਿਹੜਾ ਸਮਾਨ ਹੁੰਦਾ, ਉਸ ਦੀ ਸਟਾਲ ਲੱਗੀ ਹੋਈ ਆ। ਦੇਖੋ ਉਰੇ ਕਿੰਨੀਆਂ ਸੋਹਣੀਆਂ ਸੋਹਣੀਆਂ ਮੂਰਤੀਆਂ ਪਈਆਂ ਨੇ ਭਗਵਾਨ ਦੀਆਂ। ਜੋਤ ਵਗੈਰਾ ਹੈ ਨਾ, ਜੋਤ ਲਗਾਉਣ ਲਈ, ਮੰਦਿਰ 'ਚ ਰੱਖਣ ਲਈ ਘੰਟੀ ਵਗੈਰਾ, ਦੇਖੋ ਸਾਰਾ ਕੁਛ ਉਰੇ ਲੱਗਿਆ ਹੋਇਆ ਸਟਾਲ ਦੇ ਵਿੱਚ। ਤੇ 105 ਨੰਬਰ ਸਟਾਲ ਆ ਇਹ। ਤੁਸੀਂ ਇੱਥੋਂ ਆ ਕੇ ਜੇ ਕੋਈ ਤੁਹਾਡੀ ਇਹ ਇੱਥੇ ਦੀ ਕੋਈ ਜ਼ਰੂਰਤ ਦੀ ਚੀਜ਼ ਆ ਤਾਂ ਇੱਥੋਂ ਤੁਸੀਂ ਲੈ ਸਕਦੇ ਹੋ। ਦਰਸ਼ਕੋ ਦੇਖੋ, ਇਹ ਵੀਰ ਜੀ ਕਾਰੀਗਰ ਨੇ ਜਿਹੜੇ, ਇਹ ਖੁਦ ਹੱਥ ਨਾਲ ਇਹ ਚੀਜ਼ਾਂ ਤਿਆਰ ਕਰਦੇ ਨੇ ਤੇ ਪਾਲਿਸ਼ ਹੋ ਰਹੀ ਹੈ। ਦੇਖੋ ਕਿੰਨਾ ਸੋਹਣਾ ਚੇਅਰ ਦਾ ਜਿਹੜਾ ਹੈਗਾ ਸੈੱਟ ਤਿਆਰ ਹੋ ਰਿਹਾ। ਆਹ ਦੇਖੋ ਸੋਫਾ, ਸ਼ਾਇਦ ਸੋਫਾ ਸੈੱਟ ਤਿਆਰ ਹੋ ਰਿਹਾ। ਇਹਦਾ ਟੇਬਲ ਹੈ ਇਹਦੇ ਨਾਲ ਦਾ। ਇਸੇ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਨਾ ਹੈਂਡਮੇਡ ਤਿਆਰ ਕੀਤੀਆਂ ਹੋਈਆਂ। ਦੇਖੋ ਬਹੁਤ ਸੋਹਣੇ ਸੋਹਣੇ ਟੇਬਲ, ਚੇਅਰਸ, ਡੈਕੋਰੇਸ਼ਨ ਵਾਲੀਆਂ ਚੀਜ਼ਾਂ ਘਰ ਦੇ ਵਿੱਚ ਤੁਸੀਂ। ਇਹ ਦੇਖੋ ਡਾਈਨਿੰਗ ਸੈੱਟ, ਕਿੰਨਾ ਸੋਹਣਾ ਟੇਬਲ ਆ ਦੇਖੋ, ਚੇਅਰਸ ਦੇ ਨਾਲ ਸੈੱਟ ਆ ਜਿਹੜਾ, ਬਹੁਤ ਸੋਹਣਾ ਬਣਿਆ ਹੋਇਆ ਦੇਖੋ।
ਸਰਦਾਰ ਜੀ।
ਆਹ ਲਓ ਜੀ, ਇਹ ਆਰਟੀਫਿਸ਼ੀਅਲ ਜੋ ਨੈਕਲਸ ਵਗੈਰਾ ਨੇ, ਲੇਡੀਜ਼ ਦਾ ਸਮਾਨ ਆ ਹਨਾ, ਉਹਦੀ ਵੀ ਉਰੇ ਸਟਾਲ ਲੱਗੀ ਹੋਈ ਆ। ਦੋਸਤੋ, ਆਹ ਦੇਖੋ, ਘਰ 'ਚ ਲਗਾਉਣ ਲਈ ਬਹੁਤ ਸੋਹਣੇ ਸੋਹਣੇ ਉਰੇ ਝੂਮਰ ਟਾਈਪ ਨੇ ਇਹ, ਬਹੁਤ ਸੋਹਣੇ ਨੇ। ਆ ਜਾਓ, ਦੇਖੋ।
ਸਤਿ ਸ਼੍ਰੀ ਅਕਾਲ ਵੀਰ ਜੀ।
Bhai, you want to pick some nice wanna read?
और क्या वैसे यही रखेगा ना, और तो नहीं कुछ रखेगा? हेलो, और तो नहीं कुछ रखेगा ना भाई? यही रखिएगा, मैं बता दूं, मेरे को फालतू माल ना लोड करियो, फिर चलनी बैठना था यहाँ पे।
ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਦੋਸਤੋ। ਇਹ ਸਰਸ ਮੇਲਾ ਦੀ ਲਾਸਟ ਤਰੀਕ 23 ਫਰਵਰੀ ਹੈ, ਸੋ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਇੰਜੋਏ ਕਰੋ। ਧੰਨਵਾਦ।